ਅਰਜਨਟੀਨਾ ਤੇ ਬਾਰਸੀਲੋਨਾ ਦੇ ਸਟਾਰ ਫੁੱਟਬਾਲਰ ਲਿਓਨਲ ਮੈਸੀ ਨੇ ਟੈਕਸ ਚੋਰੀ ਮਾਮਲੇ ਵਿੱਚ ਕਿਹਾ ਹੈ ਕਿ ਉਹ ਮਾਮਲੇ ਬਾਰੇ ਕੁਝ ਨਹੀਂ ਜਾਣਦੇ। ਮੈਸੀ ਅਤੇ ਉਸਦੇ ਪਿਤਾ ਤੇ ਸਪੇਨ ਵਿੱਚ 2007 ਤੋਂ 2009 ਵਿਚਾਲੇ 45 ਲੱਖ ਡਾਲਰ ਦੀ ਧੋਖਾਧੜੀ ਦਾ ਦੋਸ਼ ਹੈ। ਮੈਸੀ ਅਤੇ ਉਸਦੇ ਪਿਤਾ ਜੇਕਰ ਟੈਕਸ ਚੋਰੀ ਮਾਮਲੇ ਵਿੱਚ ਦੋਸ਼ੀ ਪਾਏ ਜਾਂਦੇ ਹਨ ਤਾਂ ਉਹਨਾਂ ਨੂੰ 22 ਮਹੀਨੇ ਤੱਕ ਦੀ ਜੇਲ੍ਹ ਹੋ ਸਕਦੀ ਹੈ। ਸਾਨੀਆ ਮਿਰਜ਼ਾ ਤੇ ਲਿਐਂਡਰ ਪੇਸ ਫ੍ਰੈਂਚ ਓਪਨ ਦੇ ਮਿਕਸਡ ਡਬਲਜ਼ ਫਾਈਨਲ ਵਿੱਚ ਆਹਮਣੇ ਸਾਹਮਣੇ ਹੋਣਗੇ। ਸਾਨੀਆ ਤੇ ਉਹਨਾਂ ਦੀ ਜੋੜੀਦਾਰ ਨੇ ਚੀਨੀ ਤਾਈਪੇ ਦੇ ਯੁੰਗ ਜਾਨ ਚਾਨ ਅਤੇ ਬੇਲਾਰੂਸ ਦੇ ਮੈਕਸ ਮਿਨਰੀ ਨੂੰ ਸੈਮੀਫਾਈਨਲ ਵਿੱਚ ਹਰਾ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਪੇਸ ਨੇ ਵੀ ਆਪਣੀ ਜੋੜੀਦਾਰ ਮਾਰਟੀਨਾ ਹਿੰਗਸ ਦੇ ਨਾਲ ਇਸ ਟੂਰਨਾਮੈਂਟ ਦੇ ਵਿੱਚ ਫਾਈਨਲ 'ਚ ਜਗ੍ਹਾ ਬਣਾਈ ਹੈ। ਇਹ ਮੈਚ ਐਤਵਾਰ ਨੂੰ ਖੇਡਿਆ ਜਾਏਗਾ। ਟੀਮ ਇੰਡੀਆ ਵੈਸਟ ਇੰਡੀਜ਼ ਵਿੱਚ ਜੁਲਾਈ ਤੋਂ ਸ਼ੁਰੂ ਹੋ ਰਹੀ ਟੈਸਟ ਮੈਚਾਂ ਦੀ ਸੀਰੀਜ਼ ਤੋਂ ਪਹਿਲਾਂ ਦੋ ਅਭਿਆਸ ਮੈਚ ਖੇਡੇਗੀ। ਭਾਰਤੀ ਕ੍ਰਿਕਟ ਕੰਟਰੋਲ ਬੋਰਡ ਨੇ ਇਸ ਗੱਲ ਦਾ ਐਲਾਨ ਕੀਤਾ ਹੈ। ਟੀਮ ਇੰਡੀਆ ਦਾ 39 ਦਿਨਾਂ ਦਾ ਦੌਰਾ 9 ਜੁਲਾਈ ਤੋਂ ਸੇਂਟ ਕਿਟਸ ਵਿੱਚ ਸ਼ੁਰੂ ਹੋਏਗਾ। ਭਾਰਤੀ ਫੁੱਟਬਾਲਰ ਟੀਮ ਫੀਫਾ ਦੀ ਤਾਜ਼ਾ ਵਿਸ਼ਵ ਰੈਂਕਿੰਗ ਦੇ ਵਿੱਚ ਇੱਕ ਪਾਇਦਾਨ ਹੇਠਾਂ ਖਿਸਕ ਕੇ 193 ਸਥਾਨ ਤੇ ਪਹੁੰਚ ਗਈ ਹੈ। ਈਰਾਨ ਅਤੇ ਕੋਰੀਆ ਏਸ਼ੀਆ ਵਿੱਚ ਦੋ ਸਭ ਤੋਂ ਜ਼ਿਆਦਾ ਰੈਂਕਿੰਗ ਵਾਲੀਆਂ ਟੀਮਾਂ ਨੇ। ਉਹਨਾਂ ਦੀ ਵਿਸ਼ਵ ਰੈਂਕਿੰਗ 39 ਅਤੇ 50 ਹੈ। ਅਰਜਨਟੀਨਾ ਪਹਿਲੇ ਅਤੇ ਬੈਲਜੀਅਮ ਦੂਜੇ ਸਥਾਨ ਉੱਤੇ ਬਣੇ ਹੋਏ ਨੇ। ਆਈਸੀਸੀ ਨੇ ਅਗਲੇ ਸਾਲ ਹੋਣ ਵਾਲੀ ਆਈਸੀਸੀ ਚੈਂਪੀਅਨਸ ਟਰਾਫੀ ਦੇ ਕਾਰਜਕ੍ਰਮ ਦਾ ਐਲਾਨ ਕੀਤਾ ਹੈ। ਚੈਂਪੀਅਨਸ ਟਰਾਫੀ ਦੇ ਮੌਜੂਦਾ ਵਿਜੇਤਾ ਭਾਰਤ ਦਾ ਪਹਿਲਾ ਮੁਕਾਬਲਾ 4 ਜੂਨ ਨੂੰ ਪਾਕਿਸਤਾਨ ਨਾਲ ਇੰਗਲੈਂਡ ਦੇ ਵਿੱਚ ਹੋਏਗਾ। ਚੈਂਪੀਅਨਸ ਟਰਾਫੀ ਦੀ ਸ਼ੁਰੂਆਤ 1 ਜੂਨ 2017 ਤੋਂ ਹੋਏਗੀ। ਪਹਿਲਾ ਮੈਚ ਇੰਗਲੈਂਡ ਅਤੇ ਬੰਗਲਾਦੇਸ਼ ਦੇ ਵਿਚਾਲੇ ਹੋਏਗਾ। ਭਾਰਤੀ ਕ੍ਰਿਕਟ ਕੰਟਰੋਲ ਬੋਰਡ ਨੇ ਟੀਮ ਇੰਡੀਆ ਦੇ ਮੁੱਖ ਕੋਚ ਅਹੁਦੇ ਲਈ ਇਸ਼ਤਿਹਾਰ ਜਾਰੀ ਕਰਨ ਦੇ ਇੱਕ ਦਿਨ ਬਾਅਦ ਹੀ ਸਪਸ਼ਟ ਕੀਤਾ ਹੈ ਕਿ ਇਸ ਲਈ ਦਾਅਵੇਦਾਰਾਂ ਨੂੰ ਹਿੰਦੀ ਭਾਸ਼ਾ ਦਾ ਗਿਆਨ ਹੋਣਾ ਚਾਹੀਦਾ ਹੈ, ਪਰ ਇਹ ਲਾਜ਼ਮੀ ਨਹੀਂ ਹੈ। ਭਾਰਤੀ ਟੀਮ ਦੇ ਕੋਚ ਦੇ ਅਹੁਦੇ ਲਈ ਅਰਜ਼ੀ ਦੇਣ ਦੀ ਆਖਰੀ ਤਰੀਕ 10 ਜੂਨ ਨਿਰਧਾਰਿਤ ਕੀਤੀ ਗਈ ਹੈ। ਆਈਪੀਐਲ 9 'ਚ ਆਪਣੀ ਟੀਮ ਕੋਲਕਾਤਾ ਨਾਈਟ ਰਾਈਡਰਸ ਦੇ ਸਟਾਰ ਕ੍ਰਿਕਟਰ ਸੂਰਿਆ ਕੁਮਾਰ ਯਾਦਵ ਦੀ ਨਵੀਂ ਇਨਿੰਗ ਦੀ ਸ਼ੁਰੂਆਤ ਹੋਣ ਵਾਲੀ ਹੈ। ਦਰਅਸਲ ਸੂਰਿਆ ਜਲਦੀ ਹੀ ਵਿਆਹ ਕਰਵਾਉਣ ਵਾਲੇ ਨੇ। ਹਾਲ ਹੀ 'ਚ ਉਹਨਾਂ ਨੇ ਸੋਸ਼ਲ ਸਾਈਟ ਫੇਸਬੁੱਕ ਤੇ ਕੁਝ ਤਸਵੀਰਾਂ ਅਪਲੋਡ ਕੀਤੀਆਂ, ਜੋ ਕਿ ਉਹਨਾਂ ਦੀ ਮੰਗਣੀ ਦੀਆਂ ਤਸਵੀਰਾਂ ਨੇ। ਤਿੰਨ ਵਾਰੀ ਦੇ ਵਿਸ਼ਵ ਚੈਂਪੀਅਨ ਅਮਰੀਕਾ ਦੇ ਸਾਬਕਾ ਪੇਸ਼ੇਵਰ ਮੁੱਕੇਬਾਜ਼ ਮੁਹੰਮਦ ਅਲੀ ਨੂੰ ਸਾਹ ਦੀ ਤਕਲੀਫ ਦੇ ਕਾਰਨ ਹਸਪਤਾਲ 'ਚ ਦਾਖਲ ਕਰਵਾਇਆ ਗਿਆ। 74 ਸਾਲਾ ਅਲੀ ਦੇ ਬੁਲਾਰੇ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਡਾਕਟਰ ਅਲੀ ਦਾ ਇਲਾਜ ਕਰ ਰਹੇ ਨੇ ਤੇ ਉਹਨਾਂ ਦੀ ਹਾਲਤ ਠੀਕ ਦੱਸੀ ਜਾ ਰਹੀ ਹੈ। ਮੁੱਕੇਬਾਜ਼ੀ ਛੱਡਣ ਦੇ ਬਾਅਦ 1984 ਵਿੱਚ ਅਲੀ ਦੇ ਪਾਰਕਿੰਸਨ ਦੀ ਬਿਮਾਰੀ ਦਾ ਪਤਾ ਲੱਗਿਆ ਸੀ। ਸਾਬਕਾ ਹੈਵੀਵੇਟ ਚੈਂਪੀਅਨ ਅਤੇ ਦੀ ਗ੍ਰੇਟੈਸਟ ਦੇ ਨਾਂ ਤੋਂ ਮਸ਼ਹੂਰ ਅਲੀ ਪਿਛਲੇ ਸਾਲ ਜਨਵਰੀ 'ਚ ਅਖੀਰਲੀ ਵਾਰ ਪਿਸ਼ਾਬ ਦੀ ਨਲੀ 'ਚ ਇਨਫੈਕਸ਼ਨ ਦੀ ਵਜ੍ਹਾ ਨਾਲ ਹਸਪਤਾਲ 'ਚ ਦਾਖਲ ਹੋਏ ਸਨ। ਭਾਰਤੀ ਕ੍ਰਿਕਟ ਕੰਟਰੋਲ ਬੋਰਡ ਦੇ ਲੋਕਪਾਲ ਜਸਟਿਸ ਏਪੀ ਸ਼ਾਹ ਤੇ ਮਹਾਰਾਸ਼ਟਰ ਦੇ ਸਾਬਕਾ ਪੁਲਿਸ ਨਿਰਦੇਸ਼ਕ ਏਐਨ ਰਾਏ ਨੂੰ ਪ੍ਰੋ ਕਬੱਡੀ ਦੀ ਨੈਤਿਕ ਅਤੇ ਸੰਚਾਲਨ ਕਮੇਟੀ ਦਾ ਮੈਂਬਰ ਨਿਯੁਕਤ ਕੀਤਾ ਗਿਆ ਹੈ। ਇਸ ਕਮੇਟੀ ਵਿੱਚ ਸ਼ਾਹ ਤੇ ਰਾਏ ਦੇ ਇਲਾਵਾ ਦੀਪਕ ਜੈਕਬ, ਚਾਰੂ ਸ਼ਰਮਾ ਤੇ ਪ੍ਰੋ ਕਬੱਡੀ ਲੀਗ ਦੇ ਕਮਿਸ਼ਨਰ ਅਨੁਪਮ ਗੋਸਵਾਮੀ ਨੂੰ ਵੀ ਸ਼ਾਮਲ ਕੀਤਾ ਗਿਆ ਹੈ।
ਨਵੀਂ ਬਣੀ ਕਮੇਟੀ ਨੂੰ ਸੰਚਾਲਨ, ਭ੍ਰਿਸ਼ਟਾਚਾਰ ਨਿਰੋਧਕ, ਗੈਰ ਜਾਤੀ, ਡੋਪਿੰਗ ਰੋਕੂ ਅਤੇ ਆਚਾਰ ਜ਼ਾਬਤੇ ਦੇ ਉਲੰਘਣ ਨਾਲ ਸੰਬੰਧਿਤ ਮਾਮਲਿਆਂ ਦੇ ਨਿਪਟਾਰੇ ਦਾ ਅਧਿਕਾਰ ਦਿੱਤਾ ਗਿਆ ਹੈ। ਇਸ ਦੇ ਇਲਾਵਾ ਕਮੇਟੀ ਨੂੰ ਲੀਗ ਦੌਰਾਨ ਅਨੁਸ਼ਾਸਨ ਸੰਬੰਧੀ ਉਪਾਅ ਲਾਗੂ ਕਰਨ ਦਾ ਵੀ ਅਧਿਕਾਰ ਮਿਲਿਆ ਹੈ।